ਹੈਲੋ ਜੀ, ਸਤਿ ਸ੍ਰੀ ਅਕਾਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ YouTube channel ਦੇ ਉੱਤੇ। ਅੱਜ ਦੀ ਵੀਡੀਓ ਜਿਹੜੀ ਆਉਣ ਲੱਗੀ ਤੁਹਾਡੇ ਵਾਸਤੇ, ਇਹ ਹੈਗੀ ਜੇ ਕਰਵਾ ਚੌਥ ਸਪੈਸ਼ਲ ਸੂਟ ਨੇ ਤੇ ਬਹੁਤ ਪਿਆਰੇ ਪਿਆਰੇ ਰੰਗ ਨੇ ਇਹਨਾਂ ਦੇ ਵਿੱਚ। ਜਿੱਦਾਂ ਕਿ ਤੁਸੀਂ ਡਿਮਾਂਡ ਕਰਦੇ ਹੋ ਡਾਰਕ ਸ਼ੇਡਾਂ ਦੀ, ਡਾਰਕ ਕਲਰ ਦੀ, ਤੇ ਇਹਦੇ ਵਿੱਚ ਆ ਗਏ ਜੇ ਆਪਣੇ ਕੋਲ ਡਾਰਕ ਕਲਰ। ਕੁਆਂਟੀਟੀ ਜ਼ਿਆਦਾ ਨਹੀਂ ਜੇ ਹੈਗੀ, ਸਟਾਕ ਵੀ ਜ਼ਿਆਦਾ ਨਹੀਂ ਜੇ ਹੈਗਾ ਤੇ ਲਿਮਟਿਡ ਸਟਾਕ ਜੇ, ਜਲਦੀ ਜਲਦੀ ਬੁੱਕ ਕਰ ਲਿਓ ਇਹ ਤੋਂ ਪਹਿਲਾਂ ਕਿ ਸਟਾਕ ਜਿਹੜਾ ਜੇ ਖਤਮ ਹੋ ਜੇ। ਸੋਹਣੇ ਸੋਹਣੇ ਸੂਟ ਹੋਰ ਆਉਂਦੇ ਰਹਿਣਗੇ, ਪਰ ਅੱਜ ਦੀ ਵੀਡੀਓ ਵਾਲਾ ਸਟਾਕ ਇੰਨਾ ਜ਼ਿਆਦਾ ਲੰਬਾ ਨਹੀਂ ਜੇ ਹੈਗਾ। ਤੇ ਵੀਡੀਓ ਦੇ ਲਾਸਟ 'ਚ ਦੋ ਸੂਟ ਦਊਂਗਾ ਵਾਈਟ ਬਾਟਮ ਦੇ ਨਾਲ, ਉਹ ਵੀ ਜੇ ਤੁਹਾਨੂੰ ਵਧੀਆ ਲੱਗਣਗੇ ਤੇ ਜਰੂਰ ਪਸੰਦ ਕਰਿਓ, ਨਹੀਂ ਤਾਂ ਅਗਲੀਆਂ ਵੀਡੀਓ 'ਚ ਆਪਾਂ ਤੁਹਾਨੂੰ ਦੇ ਦਾਂਗੇ, ਕੋਈ ਚੱਕਰ ਨਹੀਂਗਾ। ਤੇ ਬਾਕੀ ਅਹ, ਕੀ ਇਹਨਾਂ ਦੇ ਆਰਡਰ ਜਿਹੜੇ ਆ ਉਹ ਤੁਹਾਡੇ ਜਾ ਰਹੇ ਆ, ਸਾਰਿਆਂ ਦੇ ਡਿਸਪੈਚ ਹੋ ਰਹੇ ਆ। ਟਰੈਕਿੰਗਾਂ ਮੇਰੇ ਕੋਲ ਲੈ ਲਿਓ, ਜਿਹੜੇ ਜਿਹੜੇ ਕਸਟਮਰ ਰਹਿਣ ਡੇ, ਜਿਨ੍ਹਾਂ ਨੂੰ ਟਰੈਕਿੰਗਾਂ ਨਹੀਂ ਮਿਲ ਰਹੀਆਂ, ਉਹ ਵੀ ਮੇਰੇ ਕੋਲ ਲੈ ਲਿਓ। ਰੋਜ਼ ਦੀ ਰੋਜ਼ ਪਾਰਸਲ ਨਿਕਲਣ ਡਏ ਬਾਬੇ ਦੀ ਕਿਰਪਾ ਦੇ ਨਾਲ। ਤੇ ਬਾਕੀ ਤੁਹਾਡਾ thank you, ਧੰਨਵਾਦ ਬਹੁਤ ਸਾਰਾ ਜਿਹੜੇ ਤੁਸੀਂ ਇੰਨਾ ਪਿਆਰ ਦੇਣ ਡੇ ਜੇ। ਤੇ ਬਾਕੀ ਆਜੋ ਵੀਡੀਓ ਕਰਦੇ ਆ ਸ਼ੁਰੂ, ਦਿਖਾਉਣਾ ਤੁਹਾਨੂੰ ਮੈਂ ਸੂਟ ਅੱਜ ਦੇ ਕਰਵਾ ਚੌਥ ਸਪੈਸ਼ਲ ਸੂਟ, ਬਜਟ ਸੂਟ ਨੇ, ਬਹੁਤ ਪਿਆਰੇ ਪਿਆਰੇ ਸੂਟ ਨੇ। ਤੇ ਲਓ ਜੀ, ਕਰਦੇ ਆ ਵੀਡੀਓ ਸ਼ੁਰੂ। ਜਿੱਦਾਂ ਪਹਿਲਾਂ ਤੁਹਾਨੂੰ ਮੈਂ ਦਿਖਾਉਣ ਲੱਗਾ, ਸੂਟ ਆ ਗਿਆ ਜੇ ਕਾਟਨ ਦੇ ਵਿੱਚ। ਜਿੱਦਾਂ ਮੈਂ ਸ਼ੁਰੂ 'ਚ ਤੁਹਾਨੂੰ ਦੱਸ ਦਿੱਤਾ ਕਿ ਫੈਬਰਿਕ ਮੈਂ ਦੱਸੀ ਜਾਊਂਗਾ ਤੇ ਤੁਸੀਂ ਨਾ ਪਲੀਜ਼ ਚੰਗੀ ਤਰ੍ਹਾਂ ਸੁਣੀ ਜਾਇਓ ਵੀ ਕਿਹੜਾ ਫੈਬਰਿਕ ਆ ਤੇ ਕੀ ਆ। ਇਹਦੇ ਵਿੱਚ ਤਿੰਨ ਚਾਰ ਤਰ੍ਹਾਂ ਦੇ ਫੈਬਰਿਕ ਵੀਡੀਓ ਦੇਣੇ ਤੁਹਾਨੂੰ ਮੈਂ ਅੱਜ, ਕਿਉਂਕਿ ਇਹਦੇ ਵਿੱਚ ਸਾਰੇ ਕਲਰ ਚਾਰਟ ਜਿਹੜੇ ਬੜੇ ਡਾਰਕ ਡਾਰਕ ਆਏ ਇਸ ਵਾਰੀ। ਤੇ ਇਹ ਤੁਸੀਂ ਸੋਹਣਾ ਜਿਹਾ ਲੈ ਸਕਦੇ ਜੇ ਕਾਟਨ ਦੇ ਉੱਤੇ ਸੂਟ। ਸਾਢੇ ਤਿੰਨ ਮੀਟਰ ਦੀ ਕੱਟ ਰਹਿਣੀ ਜੇ ਵੱਡੇ ਬਰ ਦੇ ਵਿੱਚ। ਰੇਟ ਇਹਦਾ ਆਉਣਾ ਜੇ ਸਿਰਫ ਅੱਠ ਸੌ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਇੱਕ ਹੋਰ ਸੋਹਣਾ ਜਿਹਾ ਸੂਟ ਚੈੱਕ ਕਰਿਓ, ਇਹ ਵੀ ਆ ਜਾਣਾ ਜੇ ਬਹੁਤ ਸੋਹਣਾ, ਥੱਲੇ ਇਹਦੇ ਪੈਚ ਵਰਕ ਆਉਣਾ ਜੇ ਤੇ ਨਾਲ ਇਹਦੇ ਸਾਰਾ ਪ੍ਰਿੰਟ ਸੂਟ ਆਉਣਾ ਜੇ ਕਾਟਨ ਦਾ, ਦੁਪੱਟਾ ਨਾਲ ਆਉਣਾ ਜੇ ਮਸਲੀਨ ਦਾ। ਇਹ ਵੀ ਸਰਪਲਸ ਦੀ ਕਾਟਨ ਜੇ, ਬਹੁਤ ਸੋਹਣਾ ਸਟੱਫ ਜੇ ਇਹਦਾ ਵੀ। ਤੇ ਇਹਦਾ ਵੀ ਰੇਟ ਸੇਮ ਆਉਣਾ ਜੇ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇੱਕ ਆਹ ਸੋਹਣਾ ਜਿਹਾ ਸੂਟ ਜਿਹੜਾ ਜੇ, ਇਹ ਵੀ ਤੁਹਾਨੂੰ ਮਿਲਣਾ ਜੇ ਕਾਟਨ ਦੇ ਉੱਤੇ। ਇਹਦਾ ਵੀ ਤੁਸੀਂ ਕਲਰ ਵਰਕ ਵੇਖ ਸਕਦੇ ਜੇ, ਸਾਰੇ ਸੂਟ ਦੇ ਉੱਤੇ ਘੇਰੇ ਤੇ ਵਰਕ ਜੇ ਬੜਾ ਪਿਆਰਾ ਜਿਹਾ, ਨਾਲ ਦੁਪੱਟਾ ਜੇ ਮਸਲੀਨ ਦਾ ਤੇ ਨਾਲ ਇਹਦੇ ਬਾਜੂ ਵਰਕ ਐਡ ਜੇ। ਆਹ ਲਓ ਚੈੱਕ ਕਰ ਲਿਓ। ਤੇ ਇਹਦਾ ਵੀ ਤੁਹਾਨੂੰ ਰੇਟ ਸੇਮ ਆਉਣਾ ਜੇ ਅੱਠ ਸੌ ਤੇ ਪੰਤਾਲੀ ਰੁਪਏ। ਤੇ ਹੁਣ ਆਹ ਜਿਹੜਾ ਸੂਟ ਆਉਣਾ ਜੇ, ਇਹਦਾ ਫੈਬਰਿਕ ਆਉਣਾ ਜੇ ਮਸਲੀਨ ਦਾ, ਸ਼ਰਟ ਵੀ ਮਸਲੀਨ ਦੀ ਤੇ ਬਾਟਮ ਵੀ ਮਸਲੀਨ ਦੀ। ਇਹਦਾ ਵੇਖ ਸਕਦੇ ਜੇ ਨੈਕ ਲਾਈਨ ਕਿੰਨੀ ਸੋਹਣੀ ਬਣੀ ਇਹਦੀ, ਸਾਰੀ ਨੈਕ ਤੇ ਡਿਜ਼ਾਈਨ ਹੈਵੀ ਜਿਹਾ, ਸਾਰਾ ਫਰੰਟ ਬਣਿਆ ਜੇ, ਘੇਰੇ ਤੇ ਵੀ ਛੋਟੀ ਜਿਹੀ ਲਾਈਨ ਬਣੀ ਬੜੀ ਪਿਆਰੀ ਜੀ, ਨਾਲ ਦੁਪੱਟਾ ਮਸਲੀਨ ਦਾ, ਬਾਟਮ ਵੀ ਮਸਲੀਨ ਦੀ। ਇਹਦਾ ਵੀ ਰੇਟ ਜਿਹੜਾ ਜੇ ਉਹ ਸਿਰਫ ਤੇ ਸਿਰਫ ਹੈਗਾ ਜੇ ਅੱਠ ਸੌ ਪੰਤਾਲੀ ਰੁਪਏ। ਬਹੁਤ ਸੋਹਣੇ ਸੋਹਣੇ ਕਲਰ ਨੇ, ਬਹੁਤ ਜ਼ਿਆਦਾ ਪਿਆਰੇ ਪਿਆਰੇ ਚਾਰਟ ਨੇ ਅੱਜ ਦੇ ਜਿਹੜੇ ਆ। ਇਹ ਤੁਹਾਡੇ ਹੈਗੇ ਕਰਵਾ ਚੌਥ ਸਪੈਸ਼ਲ ਸੂਟ। ਆ ਵੀ ਚੈੱਕ ਕਰਿਓ ਜਿਹਦੀ ਨੈਕ ਤੇ ਕਿੰਨਾ ਸੋਹਣਾ ਵਰਕ ਆ, ਨਾਲ ਬਾਟਮ ਆ ਤੇ ਨਾਲ ਸਾਰੀ ਨੈਕ ਲਾਈਨ ਸੇਮ ਇਦਾਂ ਹੀ ਬਣੀ, ਪੈਨਲ ਵਰਕ ਆਊਗਾ ਬਣਿਆ। ਰੇਟ ਆਉਣਾ ਜੇ ਸੇਮ ਇਹਦਾ ਵੀ ਅੱਠ ਸੌ ਤੇ ਪੰਤਾਲੀ ਰੁਪਏ ਬਸ। ਕਲਰ ਚਾਰਟ ਅੱਜ ਦੇ ਸਾਰੇ ਬੜੇ ਸੋਹਣੇ ਸੋਹਣੇ ਆ, ਤੁਸੀਂ ਜਲਦੀ ਜਲਦੀ ਸੂਟ ਬੁੱਕ ਕਰਿਓ ਤੇ ਆਪਣੇ ਆਰਡਰ ਜਿਹੜੇ ਆ ਫਾਈਨਲ ਕਰਿਓ। ਕੈਸ਼ ਔਨ ਡਿਲੀਵਰੀ ਜਿਹੜੀ ਤੁਹਾਨੂੰ ਪਤਾ ਹਰ ਵਾਰ ਦੀ ਤਰ੍ਹਾਂ ਉਹ ਨਹੀਂ ਹੈਗੀ, ਪੇਮੈਂਟ ਆਨਲਾਈਨ ਜੇ, ਐਡਵਾਂਸ ਜੇ। ਤੇ ਆਹ ਚੈੱਕ ਕਰਿਓ, ਹੁਣ ਆਹ ਫੈਬਰਿਕ ਆ ਜਾਣਾ ਜੇ ਅੱਗੇ ਔਰਗੈਂਜਾ ਦਾ। ਬਹੁਤ ਸੋਹਣੇ ਸੂਟ ਨੇ ਵੀ ਰੈਡੀ ਹੋ ਕੇ ਆਏ ਆਪਣੇ। ਕਲਰ ਆ ਜਾਣਾ ਜੇ ਮੋਰ ਪੰਖੀਆ ਸੀ ਗ੍ਰੀਨ ਤੇ ਨਾਲ ਇਹਦੇ ਦੁਪੱਟਾ ਆ ਜਾਣਾ ਜੇ ਚਨੌਨ ਦਾ। ਵਰਕ ਬਹੁਤ ਸੋਹਣਾ ਜੇ ਤੇ ਬਹੁਤ ਜ਼ਿਆਦਾ ਤੁਸੀਂ ਪਿਆਰ ਦਿੱਤਾ ਸੀ ਇਹਨਾਂ ਨੂੰ ਵਿਦਆਊਟ ਦੁਪੱਟਾ ਸੂਟਾਂ ਨੂੰ, ਇਹ ਹੁਣ ਆ ਗਏ ਦੁਪੱਟੇ ਨਾਲ ਆਪਣੇ ਕੋਲ। ਤੇ ਰੇਟ ਇਹਦਾ ਆ ਗਿਆ ਜੇ ਸੇਮ ਅੱਠ ਸੌ ਪੰਤਾਲੀ ਰੁਪਏ।
ਤੇ ਇਹਦੇ ਨਾਲ ਆ ਜਾਣਾ ਜੇ ਪਿਓਰ ਦਾ ਦੁਪੱਟਾ। ਕਲਰ ਬਹੁਤ ਸੋਹਣਾ ਜੇ, ਫੈਬਰਿਕ ਇਹਦਾ ਵੀ ਔਰਗੈਂਜਾ ਦਾ ਜੇ ਤੇ ਨਾਲ ਦੁਪੱਟਾ ਆ ਜਾਣਾ ਜੇ ਪਿਓਰ ਦਾ। ਰੇਟ ਸੇਮ ਉਹੀ ਅੱਠ ਸੌ ਤੇ ਪੰਤਾਲੀ ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਇੱਕ ਆਹ ਪਿਆਰਾ ਜਿਹਾ ਸੂਟ ਚੈੱਕ ਕਰਿਓ, ਇਹਦਾ ਫੈਬਰਿਕ ਆਉਣਾ ਜੇ ਬਰਬਰੀ ਦਾ। ਬਰਬਰੀ ਚੈੱਕ ਦਾ ਫੈਬਰਿਕ ਫੈਬਰਿਕ ਜੇ, ਬਹੁਤ ਸੋਹਣਾ ਫੈਬਰਿਕ ਆ। ਇਹ ਸੇਮ ਜਾਰਜੱਟ ਵਾਂਗ ਹੁੰਦਾ ਤੇ ਜਿਹਦੇ ਵਿੱਚ ਵਰਕ ਤੁਹਾਨੂੰ ਮੈਂ ਦਿਖਾਉਣਾ, ਬਹੁਤ ਸੋਹਣੇ ਸੋਹਣੇ ਵਰਕ ਨੇ ਇਹਦੇ ਵਿੱਚ। ਪਹਿਲਾਂ ਤਾਂ ਕਲਰ ਚਾਰਟ ਚੈੱਕ ਕਰ ਲਿਓ, ਕਲਰ ਬਹੁਤ ਸੋਹਣਾ ਜੇ। ਇਹਦੇ ਨੈਕ ਦੇ ਉੱਤੇ ਵਰਕ ਜੇ, ਸਾਰਾ ਪੈਨਲ ਵਰਕ ਆਉਣਾ ਜੇ। ਆ ਲੇਸਿਸ ਦਾ ਵਰਕ ਨਹੀਂਗਾ, ਐਮਬ੍ਰੋਇਡਰੀ ਵਰਕ ਆ। ਨਾਲ ਦੁਪੱਟਾ ਜਿਹੜਾ ਜੇ ਉਹ ਵੀ ਆਉਣਾ ਜੇ ਚੈੱਕ ਬਰਬਰੀ ਦਾ, ਡਬਲ ਡਾਈ ਹੋਇਆ। ਤੇ ਪਲੱਸ ਇਹਦੇ ਵਿੱਚ ਵੇਖਿਓ ਹੁਣ ਵਰਕ ਵੇਖਿਓ, ਚੈੱਕ ਕਰਿਓ। ਆ ਇਹਦੀਆਂ ਬਾਹਾਂ ਤੇ ਪੌਂਚੇ ਦੋਵੇਂ ਚੀਜ਼ਾਂ ਬਣੀਆਂ ਮਿਲਦੀਆਂ ਤੁਹਾਨੂੰ। ਆਹ ਵਰਕ ਆਉਣਾ ਜੇ ਇਹਦੀ ਬਾਟਮ ਤੇ ਸੋਹਣਾ ਜਿਹਾ, ਤੇ ਆਹ ਵਰਕ ਜਿਹੜਾ ਜੇ ਇਹਦੀ ਆਉਣਾ ਜੇ ਬਾਜੂ ਦੇ ਉੱਤੇ। ਵਰਕ ਚੈੱਕ ਕਰ ਲਿਓ, ਕਿੰਨਾ ਜ਼ਿਆਦਾ ਹੈਵੀ ਵਰਕ ਹੈ ਜਿਹੜਾ ਇਹਦੀਆਂ ਬਾਹਾਂ ਦੇ ਉੱਤੇ ਆਉਣਾ। ਆ ਲਓ ਜੀ, ਚੈੱਕ ਕਰਿਓ, ਬਹੁਤ ਸੋਹਣਾ ਵਰਕ ਹੈ ਜਿਹੜਾ ਬਾਜੂ ਵਰਕ ਆ। ਆਹ ਨਾਲ ਇਹਦੇ ਹੈਗਾ ਜੇ ਬਾਟਮ ਵਰਕ ਤੇ ਆਹ ਸਾਰਾ ਇਹਦਾ ਜੇ ਫਰੰਟ ਵਰਕ। ਤੇ ਬਹੁਤ ਪਿਆਰਾ ਸੂਟ ਬਣਦਾ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ, ਸੇਮ ਓਰੀਜਨਲ ਵੀਡੀਓ ਵਾਲਾ। ਰੇਟ ਇਹਦਾ ਵੀ ਕਰਤਾ ਜੇ ਅੱਠ ਸੌ ਪੰਤਾਲੀ ਰੁਪਏ। ਇਹ ਹੈਗੇ ਜੇ ਸਪੈਸ਼ਲ ਸੂਟ ਕਰਵਾ ਚੌਥ ਲਈ। ਕਲਰ ਚੈੱਕ ਕਰ ਲਓ ਅਗਲਾ, ਇਹ ਵੀ ਸੇਮ ਓਰੀਜਨਲ ਵੀਡੀਓ ਵਾਲਾ ਕਲਰ ਜੇ ਇਹ ਵੀ। ਇਹਦੇ ਵਿੱਚ ਵੀ ਸੇਮ ਹੀ ਇਦਾਂ ਪੈਨਲ ਵਰਕ ਪਲੱਸ ਦੁਪੱਟਾ ਜਿਹੜਾ ਜੇ ਨਾਲ ਟਾਈ ਐਂਡ ਡਾਈ ਦਾ, ਤੇ ਨਾਲ ਆ ਬਾਜੂ ਵਰਕ ਜਿਹੜਾ ਜੇ ਇਹਦੇ ਨਾਲ ਤੇ ਪੌਂਚੇ ਵਰਕ, ਦੋਵੇਂ ਚੀਜ਼ਾਂ ਤੁਹਾਨੂੰ ਐਡ ਮਿਲਣੀਆਂ ਇਹਦੇ ਵਿੱਚ ਵੀ। ਆ ਲਓ, ਚੈੱਕ ਕਰ ਲਓ। ਇਹਦਾ ਵੀ ਰੇਟ ਸੇਮ ਆਉਣਾ ਜੇ ਅੱਠ ਸੌ ਤੇ ਪੰਤਾਲੀ ਰੁਪਏ ਸਿਰਫ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਅੱਗੇ ਕਲਰ ਆ ਗਿਆ ਜੇ ਮੂੰਗੀਆ ਸ਼ੇਡ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਕਲਰ ਜੇ। ਸੇਮ ਇਹਦੇ ਵੀ ਵਰਕ ਆਉਣਾ ਜੇ ਇਦਾਂ ਹੀ ਫਰੰਟ ਦੇ ਵਿੱਚ ਸਾਰਾ ਵਰਕ ਤੇ ਨਾਲ ਪੈਨਲ ਵਰਕ ਦਾ ਵਰਕ ਤੇ ਪਲੱਸ ਇਹਦੇ ਨਾਲ ਦੁਪੱਟਾ ਸੇਮ ਟਾਈ ਐਂਡ ਡਾਈ ਦਾ। ਬਾਜੂ ਵਰਕ ਐਡ ਰਹਿਣਾ ਜੇ, ਨਾਲ ਇਹਦੇ ਬਾਟਮ ਵਰਕ ਵੀ ਐਡ ਰਹਿਣਾ ਜੇ। ਤੇ ਸੋਹਣਾ ਜਿਹਾ ਕਲਰ ਤੇ ਸੋਹਣਾ ਜਿਹਾ ਡਿਜ਼ਾਈਨ, ਰੇਟ ਸਿਰਫ ਉਹੀ ਅੱਠ ਸੌ ਤੇ ਪੰਤਾਲੀ ਰੁਪਏ ਇਹਦਾ। ਅੱਗੇ ਕਲਰ ਆ ਗਿਆ ਜੇ ਬਹੁਤ ਪਿਆਰਾ ਬਲੂ ਸ਼ੇਡ, ਇਹਦੇ ਵਿੱਚ ਵੀ ਦੁਪੱਟਾ ਸੇਮ ਆਊਗਾ ਜੇ। ਫੈਬਰਿਕ ਜਿਹੜਾ ਜੇ ਇਹਦਾ ਆਉਣਾ ਜੇ ਬਰਬਰੀ ਦਾ, ਤੇ ਸੇਮ ਬਰਬਰੀ ਦਾ ਫੈਬਰਿਕ ਜਿਹੜਾ ਆ ਉਹ ਲਗਭਗ ਜਾਰਜੱਟ ਵਾਂਗ ਹੀ ਹੁੰਦਾ ਆ। ਕਨਫਿਊਜ਼ ਨਾ ਹੋਇਓ ਕਿ ਬਰਬਰੀ ਦਾ ਫੈਬਰਿਕ ਪਤਾ ਨਹੀਂ ਕਿਵੇਂ ਦਾ ਆ। ਰੇਟ ਜਿਹੜਾ ਜੇ ਇਹਦਾ ਸੇਮ ਹੈਗਾ ਜੇ ਅੱਠ ਸੌ ਤੇ ਪੰਤਾਲੀ ਰੁਪਏ। ਦੋ ਸੂਟ ਤੁਹਾਨੂੰ ਹੋਰ ਦਿਖਾਉਣਾ ਜਿਨ੍ਹਾਂ ਨਾਲ ਵਾਈਟ ਬਾਟਮ ਆ, ਉਹ ਵੀ ਚੈੱਕ ਜ਼ਰੂਰ ਕਰ ਲਿਓ। ਜੇ ਪਸੰਦ ਹੋਣਗੇ ਤੁਹਾਨੂੰ ਤਾਂ ਉਹ ਵੀ ਜ਼ਰੂਰ ਬੁੱਕ ਕਰਿਓ। ਹਾਂਜੀ, ਤੇ ਆਹ ਕਲਰ ਚੈੱਕ ਕਰਿਓ, ਇਹ ਆਪਣੇ ਕੋਲ ਰਹਿ ਗਿਆ ਜੇ ਕਲਰ ਬਸ ਇਹੀ ਇੱਕ, ਇਹਦੇ ਵਿੱਚ ਹੋਰ ਕਲਰ ਆਪਸ਼ਨ ਨਹੀਂ ਹੈਗੀ, ਇੱਕੋ ਕਲਰ ਆ। ਇਹਦੇ ਨਾਲ ਦੇ ਤੁਹਾਨੂੰ ਕੁਆਂਟੀਟੀ ਮਿਲ ਜੂਗੀ, ਪੀਸ ਮਿਲ ਜਾਣਗੇ। ਕਲਰ ਸਿੰਗਲ ਹੀ ਜੇ, ਬਾਟਮ ਇਹਦੇ ਨਾਲ ਵਾਈਟ ਆਉਣੀ ਜੇ। ਬਾਕੀ ਤੁਸੀਂ ਆਪਣਾ ਹਿਸਾਬ ਲਾ ਲਿਓ ਵੀ ਤੁਸੀਂ ਇਹ ਖਰੀਦ ਸਕਦੇ ਜਾਂ ਨਹੀਂ ਖਰੀਦ ਸਕਦੇ। ਸੋ ਇਹ ਇਹਦੀਆਂ ਬਾਹਾਂ ਦੇ ਉੱਤੇ ਵਰਕ ਆਉਣਾ ਜੇ, ਬਹੁਤ ਸੋਹਣਾ ਇਹਦਾ ਬਾਜੂ ਵਰਕ, ਤੇ ਆਹ ਨਾਲ ਵਾਈਟ ਆਉਣੀ ਜੇ ਬਾਟਮ, ਬਾਟਮ ਦੇ ਉੱਤੇ ਵਰਕ ਆਉਣਾ ਜੇ ਬੜਾ ਸੋਹਣਾ। ਤੇ ਆਹ ਸਾਰੀ ਇਹਦੀ ਨੈਕ ਬਣੀ ਆਉਣੀ ਜੇ, ਐਮਬ੍ਰੋਇਡਰੀ ਵਰਕ ਬਹੁਤ ਸੋਹਣਾ ਇਹਦਾ। ਦੁਪੱਟਾ ਨਾਲ ਆਉਣਾ ਜੇ ਇਹਦੇ ਬਰਬਰੀ ਦਾ ਟਾਈ ਐਂਡ ਡਾਈ ਦਾ, ਤੇ ਇਹਦੇ ਵਿੱਚ ਵੀ ਲੇਸਿਸ ਦਾ ਵਰਕ ਤੁਹਾਨੂੰ ਮਿਲ ਜਾਣਾ ਜੇ। ਸਾਰਾ ਨੈਕ ਤੋਂ ਲੈ ਕੇ ਫਰੰਟ ਤੱਕ ਸਾਰਾ ਇਹਦਾ ਬਣਿਆ ਜੇ। ਬਤਾਲੀ ਤੱਕ ਲੈਂਥ ਜਿਹੜੀ ਇਹਦੀ ਰੈਡੀ ਹੋ ਜਾਂਦੀ ਜੇ ਬੜੇ ਆਰਾਮ ਦੇ ਨਾਲ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਇਹਦਾ ਰੇਟ ਆਉਣਾ ਜੇ ਨੌ ਸੌ ਤੇ ਨੱਬੇ ਰੁਪਏ ਸਿਰਫ।
ਤੇ ਅੱਗੇ ਇੱਕ ਸੂਟ ਆ ਗਿਆ ਆਪਣੇ ਕੋਲ ਰਸਟ ਸ਼ੇਡ। ਰਸਟ ਕਲਰ ਦੀ ਤੁਸੀਂ ਬਹੁਤ ਸਾਰੀ ਡਿਮਾਂਡ ਕਰਦੇ ਹੋ, ਤੇ ਇਹ ਆ ਗਿਆ ਜੀ ਆਪਣੇ ਕੋਲ ਫੁਲਕਾਰੀ ਸਟਾਈਲ ਦੇ ਵਿੱਚ, ਜਿਹਦੇ ਵਿੱਚ ਬਹੁਤ ਜ਼ਿਆਦਾ ਸੋਹਣਾ ਵਰਕ ਤੁਸੀਂ ਵੇਖ ਸਕਦੇ ਹੋ ਘੇਰੇ ਦੇ ਉੱਤੇ। ਪਲੱਸ ਇਹਦੇ ਨਾਲ ਬਾਟਮ ਆਉਣੀ ਜੇ ਵਾਈਟ, ਦੁਪੱਟਾ ਟਾਈ ਐਂਡ ਡਾਈ ਦਾ ਆਣਾ ਜੇ ਮਸਲੀਨ ਦਾ, ਤੇ ਸਾਰੇ ਸੂਟ ਦੇ ਵਿੱਚ ਬੂਟੀਆਂ ਇਦਾਂ ਮਿਲ ਜਾਣਗੀਆਂ ਤੁਹਾਨੂੰ। ਇਹ ਵੀ ਸੋਹਣਾ ਜਿਹਾ ਰਸਟ ਕਲਰ ਤੁਸੀਂ ਲੈ ਸਕਦੇ ਜੇ ਸਿਰਫ ਆਪਣੇ ਕੋਲ ਨੌਂ ਸੌ ਤੇ ਨੱਬੇ ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇੱਕ ਆਹ ਸੂਟ ਸੀਗਾ ਜਿਹਦੀ ਬਹੁਤ ਜ਼ਿਆਦਾ ਤੁਸੀਂ ਡਿਮਾਂਡ ਕਰਦੇ ਹੋ, ਇਹ ਵੀ ਆਪਣੇ ਕੋਲ ਰੀਸਟਾਕ ਹੋ ਗਏ ਜੇ, ਜਲਦੀ ਜਲਦੀ ਬੁੱਕ ਕਰ ਲਿਓ। ਜਿਹਦੇ ਵਿੱਚ ਤੁਸੀਂ ਵਰਕ ਵੇਖ ਸਕਦੇ ਨੈਕ ਦੇ ਉੱਤੇ ਕਿੰਨਾ ਸੋਹਣਾ ਆ, ਹੈਂਡ ਵਰਕ ਸੀਕੁਐਂਸ ਆਊਗਾ ਨਾਲ ਇਹਦੇ, ਤੇ ਨੀਚੇ ਤੱਕ ਸਾਰਾ ਵਰਕ ਮਿਲ ਜੂ ਤੁਹਾਨੂੰ। ਦੁਪੱਟਾ ਡਬਲ ਡਾਈ ਬਣਿਆ ਜੀ ਬਹੁਤ ਸੋਹਣਾ, ਔਰਗੈਂਜਾ ਦਾ ਪੈਚ ਲੱਗ ਕੇ ਨਾਲ। ਤੇ ਇਹ ਵੀ ਸੋਹਣਾ ਜਿਹਾ ਸੂਟ ਤੁਸੀਂ ਸਾਡੇ ਕੋਲ ਬੁੱਕ ਕਰ ਸਕਦੇ ਜੇ ਫ੍ਰੀ ਸ਼ਿਪਿੰਗ ਦੇ ਵਿੱਚ ਗਿਆਰਾਂ ਸੌ ਨੱਬੇ ਰੁਪਈਆਂ ਦੇ ਨਾਲ। ਲਓ ਜੀ, ਵੀਡੀਓ ਤੁਹਾਨੂੰ ਮੈਂ ਦੇ ਦਿੱਤੀ ਸੋਹਣੇ ਸੋਹਣੇ ਸੂਟਾਂ ਦੀ, ਤੇ ਤੁਸੀਂ ਹੁਣ ਜਲਦੀ ਜਲਦੀ ਬੁੱਕ ਕਰਨੇ ਨੇ। ਇਹ ਕੰਮ ਤੁਹਾਡਾ ਹੈ, ਬੁਕਿੰਗ ਦਾ, ਪਸੰਦ ਕਰਨ ਦਾ ਕੰਮ ਤੁਹਾਡਾ ਆ। ਕੈਸ਼ ਔਨ ਡਿਲੀਵਰੀ ਨਹੀਂ ਜੇ ਹੈਗੀ, ਤੇ ਬਾਕੀ ਜਲਦੀ ਜਲਦੀ ਆਰਡਰ ਕਰਿਓ, ਕਿਉਂਕਿ ਸਟਾਕ ਬੜਾ ਜ਼ਿਆਦਾ ਲਿਮਟਿਡ ਜਿਹਾ ਜੇ, ਬਹੁਤ ਜ਼ਿਆਦਾ ਇਹਦੇ 'ਚ ਆਰਡਰ ਹੈ ਨਹੀਂ ਜੇ ਬਲਕ ਦੇਣ ਵਾਲੇ ਤੁਹਾਨੂੰ। ਜਿੰਨੀ ਜਲਦੀ ਬੁੱਕ ਕਰ ਲੋਗੇ ਓਨੀ ਜਲਦੀ ਤੁਸੀਂ ਸੂਟ ਲੈ ਸਕਦੇ ਜੇ। ਤੇ ਬਾਕੀ ਸ਼ਿਪਿੰਗ ਜਿਹੜੀ ਜੇ ਉਹ ਸਾਡੀ ਆਲ ਓਵਰ ਇੰਡੀਆ 'ਚ ਫ੍ਰੀ ਜੇ, ਸ਼ਿਪਿੰਗ ਦਾ ਕੋਈ ਪੈਸਾ ਨਹੀਂ ਹੈਗਾ। ਆਨਲਾਈਨ ਪੇਮੈਂਟ ਜੇ, ਐਡਵਾਂਸ ਪੇਮੈਂਟ ਜੇ, ਇਹ ਬੇਨਤੀ ਮੇਰੀ ਕਬੂਲ ਕਰਿਓ। ਤੇ ਹੋਰ ਨਵੇਂ ਸੂਟ ਵੇਖਣ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ, ਤੇ ਸੋਹਣੇ ਸੋਹਣੇ ਸੂਟ ਜਿਹੜੇ ਆ ਤੁਹਾਨੂੰ ਆਪਾਂ ਡੇਲੀ ਵੀਡੀਓ 'ਚ ਪਾ ਕੇ ਦੇਣ ਡਏ ਆ। ਤੇ ਇੱਕ ਆਹ ਸੂਟ ਜਿਹੜਾ ਹੈਗਾ ਮੈਂ ਵੀਡੀਓ ਦੇ ਐਂਡ 'ਚ ਤੁਹਾਨੂੰ ਦਿਖਾਇਆ ਸੀਗਾ, ਬਹੁਤ ਪਿਆਰਾ ਬਣ ਕੇ ਆਇਆ। ਇਹਦੇ ਨਾਲ ਵਾਈਟ ਬਾਟਮ ਹੈ। ਇਸ ਵੀਡੀਓ 'ਚ ਤੁਸੀਂ ਬੁੱਕ ਕਰਨਾ ਹੋਊਗਾ ਤਾਂ ਕੋਈ ਗੱਲ ਨਹੀਂ, ਤੁਸੀਂ ਕਰ ਸਕਦੇ ਜੇ, ਨਹੀਂ ਤਾਂ ਆਪਾਂ ਅਗਲੀ ਵੀਡੀਓ 'ਚ ਦਵਾਂਗੇ, ਕਿਉਂਕਿ ਅੱਜ ਦੀ ਵੀਡੀਓ ਜਿਹੜੀ ਬਣਾ ਕੇ ਦਿੱਤੀ ਨਾ ਤੁਹਾਨੂੰ ਮੈਂ ਕਰਵਾ ਚੌਥ ਸਪੈਸ਼ਲ ਸੀਗੀ, ਤੇ ਇਹ ਕਰਕੇ ਇਹਦੇ ਵਿੱਚ ਵਾਈਟ ਦਾ ਤਾਂ ਕੋਈ ਕੰਮ ਨਹੀਂ ਹੈਗਾ। ਸੋ ਚਲੋ, ਮੈਂ ਤੁਹਾਨੂੰ ਸੂਟ ਦੇ ਦਿੱਤਾ ਆ, ਤੁਹਾਨੂੰ ਪਸੰਦ ਆਊਗਾ ਤਾਂ ਜਰੂਰ ਬੁੱਕ ਕਰਿਓ, ਨਹੀਂ ਤਾਂ ਕੋਈ ਗੱਲ ਨਹੀਂ, ਅਗਲੀਆਂ ਵੀਡੀਓ 'ਚ ਆਪਾਂ ਹੋਰ ਪਾ ਦਾਂਗੇ। ਫਿਰ ਆਪਾਂ ਤੁਹਾਨੂੰ ਮਿਲਾਂਗੇ ਨਵੇਂ ਸੂਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।